ਇਤਿਹਾਸ ਦੀ ਉਹ ਦਰਦਨਾਕ ਘਟਨਾ ਜਿਸ ਨੂੰ ਸੁਣ ਕੇ ਹਰ ਇੱਕ ਸਿੱਖ ਦਾ ਖੂਨ ਖੌਲ ਜਾਂਦਾ ਏ। ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਣੇ ਪਰਿਵਾਰ ਸਮੇਤ ਆਪਣਾ ਅਨੰਦਪੁਰ ਦਾ ਕਿਲ੍ਹਾ ਵੀ ਛੱਡ ਦਿੱਤਾ ਸੀ, ਉਦੋਂ ਨਦੀ ਪਾਰ ਕਰਦੇ ਹੋਏ ਆਪ ਜੀ ਦਾ ਸਾਰਾ ਪਰਿਵਾਰ ਸਦਾ ਲਈ ਵਿਛੜ ਗਿਆ ਅਤੇ ਫਿਰ ਕਦੇ ਵੀ ਮੇਲ ਨਾ ਹੋਇਆ। ਮੁਗਲਾਂ ਦੇ ਨਾਲ ਯੁੱਧ ਦੇ ਦੌਰਾਨ ਪਹਿਲਾਂ ਦੋ ਵੱਡੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਪ੍ਰਾਪਤ ਕੀਤੀ ਅਤੇ ਫਿਰ ਸਰਹਿੰਦ ਵਿੱਚ ਦੋਨੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਨੂੰ ਗਲੇ ਲਗਾਇਆ ਅਤੇ ਮਾਤਾ ਗੁਜਰੀ ਜੀ ਵੀ ਇਹ ਸਭ ਦੇਖ ਨਾ ਸਕੇ ਅਤੇ ਉਹ ਵੀ ਸੱਚਖੰਡ ਚਲੇ ਗਏ। ਕਿਵੇਂ 17 ਸਾਲ, 13 ਸਾਲ, 9 ਸਾਲ ਅਤੇ 6 ਸਾਲ ਦੇ ਮਾਸੂਮ ਸਾਹਿਬਜ਼ਾਦੇ ਐਨੇ ਜ਼ੁਲਮਾਂ ਦੇ ਬਾਅਦ ਵੀ ਨਹੀਂ ਘਬਰਾਏ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਜੀਵਨ ਦੀਆਂ ਖਾਸ ਘਟਨਾਵਾਂ ਬਾਰੇ ਅੱਜ ਅਸੀਂ ਗੱਲ ਕਰਾਂਗੇ, ਤਾਂ ਇਸ ਵੀਡੀਓ ਨੂੰ ਤੁਸੀਂ ਆਖਿਰ ਤੱਕ ਜ਼ਰੂਰ ਵੇਖਣਾ।